ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਅਤੇ ਹੋਰ ਅਨੇਕਾਂ ਸ਼ਹੀਦਾਂ ਨੂੰ ਸਮਰਪਿਤ ਇੱਕ ਬਜ਼ੁਰਗਾਂ ਲਈ ਕੈਂਪ ਲਾਇਆ ਜਾ ਰਿਹਾ ਹੈ, ਜਿਸ ਵਿੱਚ 60 ਸਾਲ ਤੋਂ ਉੱਪਰ ਦੇ ਜੋ ਬਜ਼ੁਰਗ ਵੀਰ ਭੈਣਾਂ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਵਰਤਣ ਲਈ ਵੀਲਚੇਅਰ, ਕੰਨਾਂ ਦੀਆਂ ਮਸ਼ੀਨਾਂ, ਸੋਟੀਆਂ, ਖੁੰਡੀਆਂ ਜਾਂ ਘਰਾਂ ਦੇ ਵਿੱਚ ਬਾਥਰੂਮ ਵਾਸਤੇ ਕੁਰਸੀ, ਇਸੇ ਤਰ੍ਹਾਂ ਹੀ ਸਰਵਾਈਕਲ ਬੈਲਟ, ਕਮਰ ਦੀ ਬੈਲਟ, ਗੋਡਿਆਂ ਦੇ ਨੀ ਕੈਪ ਜਾਂ ਹੋਰ ਵੀ ਕੋਈ ਸਮਾਨ ਇਸ ਤਰ੍ਹਾਂ ਦੀ ਲੋੜ ਹੁੰਦੀ ਹੈ, ਉਹ ਉਹਨਾਂ ਨੂੰ ਫ੍ਰੀ ਦਿੱਤਾ ਜਾਊਗਾ। ਕਿਉਂਕਿ ਦੇਖਦੇ ਹਾਂ ਕਿ ਬਹੁਤ ਗਰੀਬ ਪਰਿਵਾਰ ਹੁੰਦੇ ਨੇ, ਘਰਾਂ ਦੇ ਵਿੱਚ ਮਰੀਜ਼ ਹੁੰਦਾ ਹੈ, ਉਹਨਾਂ ਕੋਲ ਵੀਲਚੇਅਰ ਨਹੀਂ ਹੁੰਦੀ, ਸਾਡੇ ਤੋਂ ਲੈ ਕੇ ਜਾਂਦੇ ਨੇ, ਜੋ ਅਸੀਂ ਇੱਕ ਦੋ ਦਿਨਾਂ ਪਿੱਛੇ ਦਿੰਦੇ ਹੁੰਦੇ ਹਾਂ। ਪਰ ਹੁਣ ਅਸੀਂ ਕੈਂਪ ਲਾ ਰਹੇ ਹਾਂ ਕਿ ਸਰਕਾਰ ਦੀ ਜੋ ਸਕੀਮ ਹੈ, ਉਹਦੇ ਅਨੁਸਾਰ ਉਹਨਾਂ ਨੂੰ ਇਹ ਸਾਧਨ ਲੈ ਕੇ ਦੇਈਏ। ਸੋ ਬਰੇਟਾ ਤੋਂ ਮਨਿੰਦਰ ਸਿੰਗਲਾ ਜੀ, ਬਿਗ ਹੋਪ ਵਾਲੇ, ਉਹਨਾਂ ਦੀ ਮਦਦ ਦੇ ਨਾਲ ਇਹ ਕੈਂਪ ਗੁਰੂ ਨਾਨਕ ਕਾਲਜ ਦੇ ਨੇੜੇ ਪੁਲ ਦੇ ਹੇਠਾਂ, ਜਿੱਥੇ ਲੰਗਰ ਲੱਗਦਾ ਹੈਗਾ ਹਰ ਸਾਲ, ਉਸ ਥਾਂ ਦੇ ਉੱਤੇ ਪਰਸੋਂ ਸ਼ੁੱਕਰਵਾਰ ਨੂੰ 26 ਦਸੰਬਰ ਨੂੰ ਇਹ ਕੈਂਪ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਲਗਾਇਆ ਜਾਵੇਗਾ। ਔਰ ਜਿਨ੍ਹਾਂ ਬਜ਼ੁਰਗਾਂ ਨੂੰ ਵੀ ਇਸ ਚੀਜ਼ ਦੀ ਲੋੜ ਹੋਵੇ, ਉਹ ਉੱਥੇ ਆ ਕੇ ਆਪਣਾ ਫਾਰਮ ਭਰ ਸਕਦੇ ਨੇ। ਆਧਾਰ ਕਾਰਡ ਨਾਲ ਲੈ ਕੇ ਆਉਣਾ ਅਤੇ ਇੱਕ ਆਮਦਨ ਸਰਟੀਫਿਕੇਟ, ਜਿਸ ਵਿੱਚ 15,000 ਰੁਪਏ ਤੋਂ ਘੱਟ ਦੀ ਆਮਦਨ ਦਾ ਸਰਟੀਫਿਕੇਟ ਹੋਵੇ। ਤਾਂ ਉਹ ਪਹੁੰਚ ਕੇ ਇਸ ਸਕੀਮ ਦਾ ਜ਼ਰੂਰ ਲਾਭ ਲਓ ਅਤੇ ਘਰ ਦੇ ਵਿੱਚ ਇਹ ਚੀਜ਼ਾਂ ਹੋਣ ਤਾਂ ਜਦੋਂ ਵੀ ਸਾਨੂੰ ਲੋੜ ਪਵੇ ਤੇ ਅਸੀਂ ਇਹ ਵਰਤ ਸਕਦੇ ਹਾਂ। ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਧੰਨਵਾਦ।
26 ਦਸੰਬਰ ਦਿਨ ਸ਼ੁੱਕਰਵਾਰ ਨੂੰ ਇਹ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਸਾਰੇ ਨੌਜਵਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਕੈਂਪ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਖੂਨ ਦਿਓ, ਤਾਂ ਜੋ ਆਪਾਂ ਕਈ ਅਜਿਹੀਆਂ ਨੌਜਵਾਨਾਂ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਮਨੁੱਖਤਾ ਦੀ ਸੇਵਾ ਵਿੱਚ ਉਹਨਾਂ ਨੌਜਵਾਨਾਂ ਨੂੰ ਬਚਾ ਸਕਦੇ ਹਾਂ ਜਿਨ੍ਹਾਂ ਨੂੰ ਤੁਰੰਤ ਖੂਨ ਦੀ ਲੋੜ ਹੁੰਦੀ ਆ, ਕਿਉਂਕਿ ਇਹ ਤੁਹਾਡਾ ਦਿੱਤਾ ਹੋਇਆ ਖੂਨ ਲੋੜਵੰਦਾਂ ਤੱਕ ਪਹੁੰਚਦਾ। ਸੋ ਵੱਧ ਤੋਂ ਵੱਧ ਬੇਨਤੀ ਹੈ ਨੌਜਵਾਨਾਂ ਨੂੰ ਕਿ ਤੁਸੀਂ ਕਾਲਜ ਕੋਲ ਨਜ਼ਦੀਕ ਪੁਲ ਦੇ ਹੇਠਾਂ ਜਿੱਥੇ ਲੰਗਰ ਚੱਲਦਾ, ਉੱਥੇ ਖੂਨਦਾਨ ਕੈਂਪ ਲੱਗਣਾ ਹੈ। ਵੱਧ ਤੋਂ ਵੱਧ ਖੂਨਦਾਨੀ ਵੀਰ ਸਾਡੇ ਜ਼ਰੂਰ ਪਹੁੰਚੋ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮਾਤਾ ਗੁਜਰੀ ਜੀ ਭਲਾਈ ਕੇਂਦਰ budhlada ਵੱਲੋਂ ਤੇ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਵੱਲੋਂ ਜਿੰਨੇ ਵੀ ਸਾਡੇ ਕੋਲ ਲੋੜਵੰਦ ਆਏ ਆ ਕਿ ਸਾਨੂੰ ਖੂਨ ਦੀ ਜ਼ਰੂਰਤ ਆ, ਅਸੀਂ ਵੱਖ-ਵੱਖ ਬਲੱਡ ਬੈਂਕਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਦੀ ਮਦਦ ਜ਼ਰੂਰ ਕੀਤੀ ਆ। ਇਹ ਮਦਦ ਤਾਂ ਹੀ ਹੁੰਦੀ ਆ ਜੇਕਰ ਤੁਸੀਂ ਇਸ ਸੰਬੰਧੀ ਖੂਨਦਾਨ ਕਰਕੇ ਜਾਂਦੇ ਹੋ। ਧੰਨਵਾਦ ਜੀ।